ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਓ ਜਾਣਦੇ ਹਾਂ ਬਾਸਮਤੀ ਦੇ ਤਾਜ਼ੇ ਰੇਟਾਂ ਦੇ ਬਾਰੇ। ਪੰਦਰਾਂ ਸੌ ਨੌਂ ਦਾ ਰੇਟ ਤਰਾਵੜੀ ਮੰਡੀ ਦੇ ਵਿੱਚ ਸਤਾਈ ਸੌ ਰੁਪਏ ਲੱਗਿਆ। ਸਤਾਰਾਂ ਅਠਾਰਾਂ ਦਾ ਰੇਟ ਤਰਤਾਲੀ ਸੌ ਰੁਪਏ ਲੱਗਿਆ। ਗਿਆਰਾਂ ਇੱਕੀ ਛਿਆਲੀ ਸੌ ਰੁਪਏ ਤੱਕ ਲੱਗਿਆ। ਰਤੀਆ ਮੰਡੀ ਦੇ ਵਿੱਚ ਚੌਦਾਂ ਸੌ ਇੱਕ ਦਾ ਰੇਟ ਤਰਤਾਲੀ ਸੌ ਰੁਪਏ ਲੱਗਿਆ।
ਤੇਰਾ ਕੀ ਸਰਦਾ ਹੈ, ਤੇਰਾ ਕੰਮ ਫਿਰ ਪੂਰੀ ਹੋਈ ਮੇਰੀ।
ਟੋਹਾਣਾ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਚੌਵੀ ਸੌ ਅੱਸੀ ਤੋਂ ਲੈ ਕੇ ਛੱਬੀ ਸੌ ਦਸ ਰੁਪਏ ਤੱਕ ਲੱਗਿਆ।
ਉਹਦਾ ਕਹਿੰਦਾ ਉਹਦਾ ਮੁੱਕਰ ਨਹੀਂ ਕਰੂੰਗਾ ਇਹਦੇ ਕੋਲ ਜਾਏਗਾ।
ਬੂੰਦੀ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਰੇਟ ਇੱਕੀ ਸੌ ਰੁਪਏ ਤੱਕ ਲੱਗਿਆ। ਸਤਾਰਾਂ ਅਠਾਰਾਂ ਦਾ ਰੇਟ ਸਾਢੇ ਸੈਂਤੀ ਸੌ ਰੁਪਏ ਲੱਗਿਆ। ਅਠਾਰਾਂ ਸੰਤਾਲੀ ਤੇਤੀ ਸੌ ਰੁਪਏ ਤੱਕ ਲੱਗਿਆ। ਬੁਲੰਦ ਸ਼ਹਿਰ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਰੇਟ ਪੱਚੀ ਸੌ ਅੱਸੀ ਰੁਪਏ ਲੱਗਿਆ।
ਹਾਂ ਬਈ, ਭਗਤ ਕੇ ਮਿਸ ਜਾ ਮਾਰ ਕੇ ਪਲੇਨ ਜਾਮ ਨਾ ਕਿਹਾ ਕਰ ਜੈ ਵੀ ਕਹਿਣਾ ਭੈਣ ਦੀ ਕੋਈ
ਫਤਿਹਾਬਾਦ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਰੇਟ ਸਾਢੇ ਪੱਚੀ ਸੌ ਰੁਪਏ ਤੱਕ ਲੱਗਿਆ।
ਪੁੱਛ ਕੇ ਤਾਂ ਲੱਗ ਜਾਂਦਾ ਭਗਤ ਨੂੰ।
ਅੰਮ੍ਰਿਤਸਰ ਮੰਡੀ ਦੇ ਵਿੱਚ ਸਤਾਰਾਂ ਅਠਾਰਾਂ ਦਾ ਰੇਟ ਤਰਤਾਲੀ ਸੌ ਰੁਪਏ, ਗਿਆਰਾਂ ਇੱਕੀ ਦਾ ਰੇਟ ਤਰਤਾਲੀ ਸੌ ਅੱਸੀ ਰੁਪਏ ਤੱਕ ਲੱਗਿਆ।
ਹਾਂ, ਤੂੰ ਦੱਸ ਦੇ ਭਰ ਨੂੰ ਫੋਨ ਮਾਰ ਕੇ ਲੈ ਜੂਗਾ ਗੱਡੀ ਭਗਤ ਵੀ ਤੂੰ ਭਗਤ ਨਹੀਂ ਜੇ ਲੇਬਰ ਤੇ ਆ ਜਾਊਗਾ ਦੋ ਤਿੰਨ ਘੰਟੇ ਤੱਕ।
ਕੋਟਾ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਰੇਟ ਤਿੰਨ ਹਜ਼ਾਰ ਰੁਪਏ ਤੱਕ ਲੱਗਿਆ। ਸਤਾਰਾਂ ਅਠਾਰਾਂ ਦਾ ਰੇਟ ਛੱਤੀ ਸੌ ਰੁਪਏ ਤੱਕ ਲੱਗਿਆ। ਕਰਨਾਲ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਰੇਟ ਛੱਬੀ ਸੌ ਗਿਆਰਾਂ ਰੁਪਏ ਤੋਂ ਲੈ ਕੇ ਸਤਾਈ ਸੌ ਰੁਪਏ ਤੱਕ ਲੱਗਿਆ। ਸਤਾਰਾਂ ਅਠਾਰਾਂ ਦਾ ਰੇਟ ਅਠੱਤੀ ਸੌ ਪੈਂਤੀ ਰੁਪਏ ਲੱਗਿਆ। ਇੰਦਰੀ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਰੇਟ ਪੱਚੀ ਸੌ ਇਕੱਤੀ ਰੁਪਏ ਤੱਕ ਲੱਗਿਆ। ਸਿਰਸਾ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਦਾ ਰੇਟ ਚੌਵੀ ਸੌ ਰੁਪਏ ਤੱਕ ਲੱਗਿਆ।